ਬੂਹੇ 'ਚ ਖਲੋਤੀ ਭੂਆ ਬਿਟਰ ਬਿਟਰ ਕਿਉਂ ਝਾਕੇ, ਨੀ ਚਾਹ ਦੀ ਪਿਆਲੀ ਧਰ ਲੈ। ਆਈਆਂ ਨਾਨਕੀਆਂ ਤੇਰੇ ਦਰਵਾਜ਼ੇ, ਨੀ ਚਾਹ ਦੀ ਪਿਆਲੀ ਧਰ ਲੈ। ਆਈਆਂ ਨਾਨਕੀਆਂ ਤੇਰੇ ਦਰਵਾਜ਼ੇ, ਨੀ ਚਾਹ ਦੀ ਪਿਆਲੀ ਧਰ ਲੈ। ਨਿੱਕੀਏ ਕੋਠੜੀਏ, ਤੇਰੇ ਵਿੱਚ ਮੇਰੇ ਦਾਣੇ। ਨਿੱਕੀਏ ਕੋਠੜੀਏ, ਤੇਰੇ ਵਿੱਚ ਮੇਰੇ ਦਾਣੇ। ਮਾਮੀ ਸਾਡੀ ਭੱਜਣ ਲੱਗੀ ਲੈ ਕੇ ਨਿੱਕੇ ਨਿਆਣੇ। ਨਿੱਕੀਏ ਕੋਠੜੀਏ, ਤੇਰੇ ਵਿੱਚ ਮੇਰੇ ਦਾਣੇ। ਨਿੱਕੀਏ ਕੋਠੜੀਏ, ਤੇਰੇ ਵਿੱਚ ਮੇਰੇ ਦਾਣੇ। ਨਾਨਕ ਛੱਕ ਲੈ ਕੇ ਮਾਮੀ ਆਈ, ਖੂਬ ਰੌਣਕਾਂ ਲਾਈਆਂ। ਦਾਦਕਿਆਂ ਨੂੰ ਲਾਤਾ ਖੂੰਜੇ ਜਦੋਂ ਬੋਲੀਆਂ ਪਾਈਆਂ। ਵੇਖ ਨਾਨਕਾ ਮੇਲ ਦਾਦਕੇ ਪਾਉਂਦੇ ਫਿਰਨ ਦੁਹਾਈਆਂ। ਪਾਸੇ ਹਟ ਜੋ ਦਾਦਕਿਓ, ਨੀ ਅਸੀਂ ਬਣ ਕੇ ਮੇਲਣਾਂ ਆਈਆਂ। ਪਾਸੇ ਹਟ ਜੋ ਦਾਦਕਿਓ, ਨੀ ਅਸੀਂ ਨਾਨਕਾ ਮੇਲ ਵਿੱਚ ਆਈਆਂ। ਚਾਚੀ ਕੁੜੀ ਦੇ ਪੈਰੀਂ ਝਾਂਜਰਾਂ, ਸਿਰ ਸੂਹੀ ਫੁਲਕਾਰੀ। ਚਾਚੀ ਕੁੜੀ ਦੇ ਪੈਰੀਂ ਝਾਂਜਰਾਂ, ਸਿਰ ਸੂਹੀ ਫੁਲਕਾਰੀ। ਪਾਸੇ ਹਟ ਜੋ ਨਾਨਕਿਓ, ਨੀ ਇਹ ਨਾਗਾਂ ਦੀ ਪਟਿਆਰੀ। ਪਾਸੇ ਹਟ ਜੋ ਨਾਨਕਿਓ, ਨੀ ਇਹ ਨਾਗਾਂ ਦੀ ਪਟਿਆਰੀ। ਨੱਚਦੀ ਮਾਮੀ ਲੱਗੇ ਪਿਆਰੀ, ਨੱਚਦੀ ਮਾਮੀ ਲੱਗੇ ਪਿਆਰੀ। ਛੱਜ ਟੂਮਾਂ ਦਾ ਪਾਇਆ ਨੀ ਤੇਰੇ ਨੱਚਣੇ ਨੂੰ, ਵਿਹੜਾ ਖੁੱਲ੍ਹਾ ਕਰਾਇਆ ਨੀ ਤੇਰੇ ਨੱਚਣੇ ਨੂੰ, ਵਿਹੜਾ ਖੁੱਲ੍ਹਾ ਕਰਾਇਆ ਨੀ ਤੇਰੇ ਨੱਚਣੇ ਨੂੰ। ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ, ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ। ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ। ਲੌਂਗ ਲਾਚੀਆਂ ਵਿੱਚ ਪਤੀਲੀ, ਲੌਂਗ ਲਾਚੀਆਂ ਵਿੱਚ ਪਤੀਲੀ, ਪਾ ਕੇ ਝੱਟ ਫੜਾਉਂਦਾ ਮਾਮੀ ਉੱਠਦੀ ਨੂੰ। ਮਾਮਾ ਚਾਹ ਦਾ ਗਲਾਸ ਪਿਲਾਉਂਦਾ ਮਾਮੀ ਉੱਠਦੀ ਨੂੰ, ਚਾਹ ਦਾ ਗਲਾਸ ਪਿਲਾਉਂਦਾ ਮਾਮੀ ਉੱਠਦੀ ਨੂੰ।